ਹੜ੍ਹ ਪ੍ਰਭਾਵਿਤ ਖੇਤਰਾਂ ਤੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਬਚਾਉਣ ਵਾਸਤੇ ਔਰ ਉੱਥੇ ਜਿਹੜੀ ਹੈ ਕਿ ਫੈਸਿਲਿਟੀਆਂ ਜਿਹੜੀਆਂ ਮੁਹੱਈਆ ਕਰਾਉਣ ਵਾਸਤੇ ਸੂਬਾ ਪੱਧਰੀ ਕੰਟਰੋਲ ਰੂਮ ਜਿਹੜਾ ਹੈ ਕਿ Jalandhar ਦੇ ਸਰਕਿਟ ਹਾਊਸ ਵਿਖੇ ਸਥਾਪਿਤ ਕਰ ਦਿੱਤਾ ਗਿਆ ਹੈ। ਇੱਕ ਵਾਰ ਮੈਂ ਦਿਖਾਣਾ ਚਾਹੂੰਗਾ, ਆਪਣੇ ਕੈਮਰਾਮੈਨ ਨੂੰ ਕਹਾਂਗਾ ਦਿਖਾਉਣ, ਤੇ ਕੰਟਰੋਲ ਰੂਮ ਦੀ ਜਿਹੜੀ ਸ਼ੁਰੂਆਤ ਹੈ ਕਰ ਦਿੱਤੀ ਗਈ ਹੈ। ਇਹ ਕੰਟਰੋਲ ਰੂਮ ਜਿਹੜਾ ਹੈ ਕਿ ਸੂਬਾ ਪੱਧਰੀ ਕੰਟਰੋਲ ਰੂਮ, ਇਹਨੂੰ ਸਟੇਟ ਕੰਟਰੋਲ ਰੂਮ ਕਿਹਾ ਗਿਆ। ਪੂਰੇ ਸੂਬੇ ਤੋਂ ਜਿਹੜਾ ਹੈ ਕਿ ਲੋਕੀ ਇੱਥੇ ਜਿਹੜਾ ਹੈ ਕਿ ਇਸ ਕੰਟਰੋਲ ਰੂਮ ਦੇ ਵਿੱਚ ਜਿਹੜਾ ਹੈ ਕਿ ਆਪਣਾ ਫੋਨ ਕਰਕੇ ਆਪਣੀ ਸਮੱਸਿਆਵਾਂ ਔਰ ਆਪਣੇ ਖੇਤਰ ਦੀ ਜਾਣਕਾਰੀ ਦੇ ਸਕਦੇ ਨੇ ਔਰ ਜਿਹੜੀ ਹੈ ਸਹਾਇਤਾ ਲੈ ਸਕਦੇ ਨੇ। ਤਾਂ ਇਸ ਬਾਬਤ ਜਿਹੜਾ ਹੈ ਕਿ ਅਸੀਂ ਜਿਹੜਾ ਹੈ ਕਿ ਗੱਲਬਾਤ ਕਰਦੇ ਆ ਡਿਸਟ੍ਰਿਕਟ ਰੈਵਨਿਊ ਅਫਸਰ ਨਵਦੀਪ ਸਿੰਘ ਹੁਣਾਂ ਨਾਲ, ਜਿਨ੍ਹਾਂ ਦੀ ਇੱਥੇ ਡਿਊਟੀ ਲੱਗੀ ਹੈ। ਸਰ, ਇਸ ਕੰਟਰੋਲ ਰੂਮ ਜਿਹੜਾ ਸਟੇਟ ਪੱਧਰੀ ਜਿਹੜਾ ਹੈ ਕਿ ਸੂਬਾ ਪੱਧਰੀ ਜਿਹੜਾ ਹੜ੍ਹ ਪ੍ਰਭਾਵਿਤ ਖੇਤਰ ਤੇ ਉਹਨਾਂ ਦੇ ਜਿਹੜੇ ਪ੍ਰਭਾਵਿਤ ਲੋਕਾਂ ਵਾਸਤੇ ਕੰਟਰੋਲ ਰੂਮ ਦੀ ਸਥਾਪਨਾ ਕੀਤੀ ਗਈ ਹੈ ਤੇ ਸਥਾਪਿਤ ਕੀਤਾ ਗਿਆ, ਵਰਕਿੰਗ ਸਟਾਰਟ ਹੋ ਗਈ ਹੈ। ਥੋੜਾ ਸਾ ਜਾਣਕਾਰੀ ਦੇਣਾ ਕਿਸ ਤਰ੍ਹਾਂ ਇਹ ਕੰਮ ਕਰੇਗਾ ਔਰ ਕਿਹੜੇ ਕਿਹੜੇ ਨੰਬਰ ਹੋਣਗੇ?
ਕਰ ਰਹੇ ਜੀ।
ਇਸ ਦਾ ਜੀ ਮੇਨ ਨੰਬਰ ਜੋ ਹੈਗਾ 0181 2240064। ਇਸ ਤੇ ਸਾਨੂੰ ਕਾਲ ਆਉਂਦੀ ਹੈ, ਕੋਈ ਵੀ ਹੜ੍ਹ ਪ੍ਰਭਾਵਿਤ ਬੰਦਾ ਹੈਗਾ ਜਾਂ ਕੋਈ ਵੀ ਵਿਕਟਿਮ ਹੈਗਾ, ਕੋਈ ਵੀ ਕਿਸੇ ਤਰ੍ਹਾਂ ਦੀ ਵੀ ਰਿਕੁਐਸਟ ਕਰਦਾ ਹੈ, ਫੋਰ ਐਗਜ਼ਾਮਪਲ ਕੋਈ ਰੈਸਕਿਊ ਲਈ ਕਹਿੰਦਾ ਹੈ, ਕੋਈ ਰਿਲੀਫ ਮਟੀਰੀਅਲ ਲਈ ਕਹਿੰਦਾ ਹੈ, from all over the state ਅਸੀਂ ਉਹ ਇੱਥੇ ਰਿਸੀਵ ਕਰਦੇ ਹਾਂ ਰਿਕੁਐਸਟ ਉਹਨਾਂ ਦੀ ਤੇ ਕੰਸਰਨ ਡਿਸਟ੍ਰਿਕਟ ਨੂੰ ਕਨਵੇ ਕਰਦੇ ਹਾਂ। ਉੱਥੋਂ ਕੰਸਰਨ ਡਿਸਟ੍ਰਿਕਟ ਤੋਂ ਜੋ ਵੀ ਰਿਲੀਫ ਅਵੇਲੇਬਲ ਹੁੰਦਾ ਹੈ, ਉਹ ਜਲਦ ਤੋਂ ਜਲਦ ਬੰਦੇ ਨੂੰ ਪ੍ਰੋਵਾਈਡ ਕਰਦੇ ਹਾਂ।
ਜ਼ਿਲ੍ਹਾ ਪੱਧਰੀ ਤੁਸੀਂ ਕਿਸ ਤਰ੍ਹਾਂ ਸੰਪਰਕ ਕਰੋਗੇ? ਉੱਥੇ ਦੇ ਡੀਸੀ ਦਫ਼ਤਰ ਨੂੰ ਸੰਪਰਕ ਕਰੋਗੇ ਜਾਂ ਉੱਥੇ ਕੋਈ ਸਪੈਸੀਫਿਕ ਉੱਥੇ ਵੀ ਕੋਈ ਕਾਲ ਸੈਂਟਰ ਸਥਾਪਿਤ ਕੀਤਾ ਗਿਆ?
ਹਰ ਇੱਕ ਡੀਸੀ ਆਫਿਸ ਦਾ ਇੱਕ ਆਪਣਾ ਫਲੱਡ ਕੰਟਰੋਲ ਰੂਮ ਨੰਬਰ ਵੀ ਹੈਗਾ, ਅਸੀਂ ਉੱਥੇ ਸੰਪਰਕ ਕਰਦੇ ਹਾਂ। ਉੱਥੋਂ ਅੱਗੇ ਫਿਰ ਜਿਹੜੇ ਵੀ ਕੰਸਰਨਡ ਅਫੀਸ਼ੀਅਲ ਆ, ਉਹਨਾਂ ਨੂੰ ਮੈਸੇਜ ਕਨਵੇ ਹੁੰਦਾ ਹੈ।
ਤੇ ਇਹ ਇਸ ਸਾਰੇ ਸਮੇਂ ਨੂੰ ਕਿੰਨਾ ਸਮੇਂ ਦੇ ਵਿੱਚ ਵਿੱਚ ਇਹ ਸਾਰੀ ਪ੍ਰੋਸੈਸ ਹੋ ਜਾਂਦਾ?
ਇਹ ਜਦੋਂ ਸਾਨੂੰ ਕਾਲ ਆਉਂਦੀ ਹੈ, ਅਸੀਂ 30 ਸੈਕਿੰਡਸ ਦੇ ਵਿੱਚ ਵਿੱਚ ਅੱਗੇ ਕਨਵੇ ਕਰਦੇ ਹਾਂ।
ਔਰ ਇੱਥੋਂ ਕੀ ਕਿਹੜੀਆਂ ਕਿਹੜੀਆਂ ਫੈਸਿਲਿਟੀਆਂ ਜਿਹੜੀਆਂ ਇਸ ਕਾਲ ਦੇ ਥਰੂ ਮੁਹੱਈਆ ਕੀਤੀਆਂ ਜਾਂਦੀਆਂ?
ਸਾਡਾ ਜੀ ਮੇਨ ਬੇਸਿਕ ਹੈਗਾ, ਫੈਸਿਲਿਟੀਜ਼ ਨਹੀਂ ਕੋਈ, ਬੇਸਿਕ ਹੈ ਕਿ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਦਿੱਕਤ ਹੈਗੀ ਹੈ, ਉਹ ਅਸੀਂ ਸੁਣੀਏ, ਉਹਨਾਂ ਨੂੰ ਰਿਲੀਫ ਦੇਈਏ। ਰਿਲੀਫ ਜਿਹੜਾ ਹੋਏਗਾ ਉਹ ਥਰੂ ਕੰਸਰਨ ਡਿਸਟ੍ਰਿਕਟ ਹੀ ਹੋਏਗਾ।
ਠੀਕ। ਸੋ ਇੱਥੇ ਜਿਹੜਾ ਹੈ ਕਿ ਆਮ ਆਦਮੀ ਪਾਰਟੀ ਤੋਂ ਤਰਨਦੀਪ ਸਿੰਘ ਸਨੀ ਹੁਣੀ ਵੀ ਇੱਥੇ ਮੌਜੂਦ ਨੇ। ਸਰ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਇੱਥੇ ਜਿਹੜਾ ਸੂਬਾ ਪੱਧਰੀ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ ਔਰ ਬਤੌਰ ਪਾਰਟੀ, ਆਮ ਆਦਮੀ ਪਾਰਟੀ ਵੱਲੋਂ ਤੁਸੀਂ ਵੀ ਇੱਥੇ ਮੌਜੂਦ ਹੋ, ਤੁਹਾਡੀ ਇਸ ਤਰ੍ਹਾਂ ਕਿਸ ਤਰ੍ਹਾਂ ਸ਼ਮੂਲੀਅਤ ਹੈ?
ਬਿਲਕੁਲ, ਇੱਥੇ ਜਿਹੜਾ ਸੂਬਾ ਪੱਧਰੀ ਕੀਤਾ ਜਾ ਰਿਹਾ, ਇਹਦੇ ਵਿੱਚ ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, Jalandhar, ਮਾਨਸਾ, ਫਾਜ਼ਿਲਕਾ, ਬਰਨਾਲਾ, ਕਪੂਰਥਲਾ, ਮੋਗਾ, ਪਟਿਆਲਾ ਤੇ ਮੁਕਤਸਰ ਸਾਹਿਬ, ਜਿੱਥੋਂ ਵੀ ਕਾਲ ਆਏਗੀ ਉਸ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ 10 ਤੋਂ 15 ਮਿੰਟ ਦੇ ਵਿੱਚ ਵਿੱਚ ਉਸ ਨੂੰ ਉਹ ਸੁਵਿਧਾ ਦਿੱਤੀ ਜਾਵੇ, ਕਿਉਂਕਿ ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਦਾ ਪ੍ਰਸ਼ਾਸਨ ਹੋ ਗਿਆ ਤੇ ਆਮ ਆਦਮੀ ਪਾਰਟੀ ਦੇ ਲੀਡਰ ਹੋ ਗਏ, ਚਾਹੇ ਚੇਅਰਮੈਨ ਹੋਣ ਤੇ ਚਾਹੇ ਮੰਤਰੀ ਹੋਣ ਤੇ ਚਾਹੇ ਵਲੰਟੀਅਰ ਆ, ਉਹ ਉਹਨਾਂ ਹੜ੍ਹਾਂ, ਜਿੱਥੇ ਹੜ੍ਹ ਆਏ ਹੋਏ ਹਨ, ਉੱਥੇ ਹਰ ਜਗ੍ਹਾ ਪਹੁੰਚੇ ਹੋਏ ਹਨ ਤੇ ਹਰ ਤਰ੍ਹਾਂ ਦੀ ਸੁਵਿਧਾ ਜਿਹੜੀ ਲੋਕਾਂ ਨੂੰ ਦਿੱਤੀ ਜਾ ਰਹੀ ਆ। 6 ਫੋਨ ਇੱਥੇ ਲਗਾਏ ਗਏ ਹਨ ਤੇ ਇਸ ਦਾ ਨੰਬਰ ਹੈ 0181 2240064 ਨੰਬਰ ਹੈ। ਅਗਰ ਇਹ ਬਿਜ਼ੀ ਹੋਏਗਾ ਤੇ ਆਟੋਮੈਟਿਕ ਦੂਸਰੇ ਪਾਸੇ ਕਾਲ ਚਲੀ ਜਾਏਗੀ। ਬਾਕੀ ਵੀ ਹੜ੍ਹ ਪੀੜਤਾਂ ਲਈ ਹਰ ਤਰ੍ਹਾਂ ਦੇ ਨੰਬਰ ਉਹਨਾਂ ਦੇ ਇਲਾਕੇ ਵਾਲਿਆਂ ਨੂੰ ਦੇ ਦਿੱਤੇ ਗਏ ਹਨ। ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ, ਇੱਥੇ ਤੱਕ ਕਿ ਕਿਸੇ ਦੀ ਮੱਝਾਂ ਗਾਵਾਂ ਲਈ ਵੀ ਅਗਰ ਕੋਈ ਸੁੱਕਾ ਚਾਰਾ ਚਾਹੀਦਾ ਆ ਤੇ ਉਹ ਆਪਣਾ ਇੱਥੇ ਸਾਨੂੰ ਮੈਸੇਜ ਕਰਕੇ ਕਹਿ ਸਕਦਾ ਆ। ਸਾਡੀਆਂ ਟੀਮਾਂ ਪਹੁੰਚੀਆਂ ਹੋਈਆਂ ਹਨ, ਹਰ ਤਰ੍ਹਾਂ ਦੀ ਸਮੱਗਰੀ ਦਿੱਤੀ ਜਾ ਰਹੀ ਹੈ। ਕੋਸ਼ਿਸ਼ ਕਰ ਰਹੇ 15 ਤੋਂ 20 ਮਿੰਟ ਦੇ ਵਿੱਚ ਵਿੱਚ ਉਹਨਾਂ ਕੋਲ ਹਰ ਚੀਜ਼ ਪਹੁੰਚ ਜਾਵੇ। ਤੇ ਆਮ ਆਦਮੀ ਪਾਰਟੀ ਨੇ, ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਇੱਕ ਇਸ ਤੋਂ ਵੀ ਉੱਪਰ ਵੱਧ ਕੇ ਕੀਤਾ ਗਿਆ ਹੈ ਕਿ ਇਹਨਾਂ ਸਾਰਿਆਂ ਨੂੰ ਇਹ ਕਿਹਾ ਗਿਆ ਹੈ ਕਿ ਜਿਹਨਾਂ ਨੂੰ 15 ਮਿੰਟ ਬਾਅਦ, 20 ਮਿੰਟ ਬਾਅਦ ਉਹਨਾਂ ਨਾਲ ਦੁਬਾਰਾ ਟਾਈ ਅਪ ਕੀਤਾ ਜਾਵੇ ਔਰ ਪਤਾ ਕੀਤਾ ਜਾਵੇ ਉਹਨਾਂ ਨੂੰ ਉਹ ਸੁਵਿਧਾ ਪਹੁੰਚ ਚੁੱਕੀ ਕਿ ਨਹੀਂ ਪਹੁੰਚ ਚੁੱਕੀ। ਵੱਡੀ ਪ੍ਰੋਬਲਮ ਇਹ ਨਹੀਂ ਹੁੰਦੀ ਕਿ ਸੁਵਿਧਾ ਸੁਣ ਲਿੱਤੀ ਗਈ, ਵੱਡੀ ਵੱਡੀ ਗੱਲ ਇਹ ਆ ਕਿ ਉਹਨਾਂ ਨੂੰ ਦੁਬਾਰਾ ਪਤਾ ਕੀਤਾ ਜਾ ਰਿਹਾ ਕਿ ਤੁਹਾਨੂੰ ਇਹ ਸੁਵਿਧਾ ਅਗਰ ਪਹੁੰਚ ਚੁੱਕੀ ਆ ਕਿ ਨਹੀਂ ਪਹੁੰਚੀ।
ਤੁਹਾਡੀ ਕਿਸ ਤਰ੍ਹਾਂ ਜਿਹੜੀ ਹੈ ਕਿ ਸ਼ਮੂਲੀਅਤ ਰਹੇਗੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ, ਕਿਉਂਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਹੈ ਕਿ ਇਹ ਸੂਬਾ ਪੱਧਰੀ ਜਿਹੜਾ ਕਿ ਸਥਾਪਿਤ ਕੀਤਾ ਗਿਆ ਕੰਟਰੋਲ ਰੂਮ ਔਰ ਇਹ ਪੰਜਾਬ ਸਰਕਾਰ ਦਾ, ਔਰ party as a Aam Aadmi party ਦੇ ਆਗੂ ਹੋਣ ਦੇ ਨਾਤੇ ਤੁਸੀਂ ਕਿਸ ਤਰ੍ਹਾਂ ਨਾਲ ਤਾਲਮੇਲ ਰੱਖੋਗੇ?
ਪ੍ਰਸ਼ਾਸਨ ਆਮ ਆਦਮੀ ਪਾਰਟੀ ਦੇ ਨਾਲ ਚੱਲ ਕੇ ਕਰ ਰਿਹਾ ਕੰਮ। ਪ੍ਰਸ਼ਾਸਨ ਦੀ ਪਹਿਲ ਪੱਧਰੀ ਪ੍ਰਸ਼ਾਸਨ ਆ, ਸੈਕਿੰਡ ਅਸੀਂ ਆਮ ਆਦਮੀ ਪਾਰਟੀ ਦੇ ਆ। ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਦੇ ਨਾਤੇ ਸਾਡੇ ਹਰ ਵਲੰਟੀਅਰ ਦਾ, ਸਾਡੇ ਹਰ ਮੰਤਰੀ ਦਾ, ਸਾਡੀ ਹਰ ਲੀਡਰਸ਼ਿਪ ਦਾ ਉਹਨਾਂ ਦੇ ਨਾਲ ਸਾਥ ਦੇਣਾ ਔਰ ਉਹਨਾਂ ਨੂੰ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਇਸ ਚੀਜ਼ ਨੂੰ ਕਲੀਅਰ ਕੀਤਾ ਜਾ ਰਿਹਾ ਹੈ। ਪ੍ਰਸ਼ਾਸਨ ਦੇ ਯੂਨਿਟਸ ਵੱਖਰੇ ਚੱਲ ਰਹੇ ਹਨ। ਆਮ ਆਦਮੀ ਪਾਰਟੀ ਪ੍ਰਸ਼ਾਸਨ ਦੇ ਨਾਲ ਮਿਲ ਕੇ ਆਪਣੇ ਯੂਨਿਟਸ ਨੂੰ ਵੀ ਕਰ ਰਹੀ ਹੈ। ਜਿੱਥੇ ਜਿੱਥੇ ਹੜ੍ਹ ਨਹੀਂ ਆਏ ਹਨ, ਉੱਥੇ ਦੇ ਵਲੰਟੀਅਰਸ ਨੂੰ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਜਗ੍ਹਾ ਤੇ ਹੜ੍ਹ ਆਏ ਹੋਣ, ਉੱਥੇ ਸਮੱਗਰੀ ਤੇ ਹਰ ਤਰ੍ਹਾਂ ਨਾਲ ਪਹੁੰਚ ਕੇ ਉਹਨਾਂ ਦੀ ਹੈਲਪ ਕੀਤੀ ਜਾਵੇ।
ਇਹਨਾਂ ਕੰਟਰੋਲ ਰੂਮਸ ਵਿੱਚ ਕਿਸ ਤਰ੍ਹਾਂ ਰਹੇਗੀ ਕੋਆਰਡੀਨੇਸ਼ਨ?
ਕੰਟਰੋਲ ਰੂਮ ਤੁਸੀਂ ਦੇਖ ਰਹੇ ਆ, ਪ੍ਰਸ਼ਾਸਨ ਬਹੁਤ ਅੱਛੇ ਤਰੀਕੇ ਨਾਲ ਕਰ ਰਿਹਾ ਹੈ। ਜਿਹੜੇ ਜਿਹੜੇ ਵੀ ਕਾਲਸ ਆ ਰਹੀਆਂ ਹਨ, 2 ਮਿੰਟ ਦੇ ਅੰਦਰ ਅੰਦਰ ਕੰਟਰੋਲ ਰੂਮ ਭੇਜਿਆ ਜਾ ਰਿਹਾ ਹੈ। ਐਸਡੀਐਮ, ਡੀਸੀ ਸਾਹਿਬ, ਹਰ ਤਰ੍ਹਾਂ ਦਾ ਪ੍ਰਸ਼ਾਸਨ ਦਾ ਵਿਅਕਤੀ, ਅਫਸਰ, ਛੋਟੇ ਤੋਂ ਲੈ ਕੇ ਵੱਡੇ ਤੱਕ ਹੜ੍ਹ ਪੀੜਤਾਂ ਲਈ 24 ਘੰਟੇ ਇਸ ਸਰਵਿਸ ਦੇ ਵਿੱਚ ਕਰ ਰਹੇ ਹਨ ਕੰਮ। ਇਹਨਾਂ ਦੇ ਨਾਲ ਨਾਲ ਸਾਡੇ ਮੰਤਰੀ ਸਾਹਿਬ, ਐਮਐਲਏ ਸਾਹਿਬ ਔਰ ਹਰ ਤਰ੍ਹਾਂ ਦਾ ਚੇਅਰਮੈਨ ਤੋਂ ਲੈ ਕੇ ਵਲੰਟੀਅਰ ਆਪਣੇ ਦਿਲੋਂ, ਮਨੋਂ, ਤਨੋਂ ਲੱਗਾ ਹੋਇਆ ਹੈ।
ਸੋ ਜਿਸ ਤਰ੍ਹਾਂ ਕਿ ਡੀਆਰਓ ਨਵਦੀਪ ਸਿੰਘ ਤੇ ਤਰਨਦੀਪ ਸਨੀ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਹੈ ਕਿ ਇਸ ਕੰਟਰੋਲ ਰੂਮ ਰਾਹੀਂ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਆਗੂ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਤਾਲਮੇਲ ਬਣਾ ਕੇ ਜਿਹੜਾ ਕਿ ਇਹ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ। ਪ੍ਰਸ਼ਾਸਨਿਕ ਅਧਿਕਾਰੀ ਆਪਣੇ ਤੌਰ ਤੇ ਉੱਤੇ ਸਹਾਇਤਾ ਮੁਹੱਈਆ ਕਰਾਉਣਗੇ। ਉਸ ਦੇ ਨਾਲ ਨਾਲ ਹੀ ਜਿਹੜਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਉਹ ਵੀ ਮੁਸਤੈਦ ਰਹਿਣਗੇ। ਇੱਕ ਵਾਰ ਮੈਂ ਫੇਰ ਦਿਖਾਣਾ ਚਾਹੂੰਗਾ ਕਿ ਕਿਸ ਤਰ੍ਹਾਂ ਇੱਥੇ ਵਰਕਿੰਗ ਚੱਲ ਰਹੀ ਹੈ, ਕਿਸ ਤਰ੍ਹਾਂ ਕਾਰਜ ਹੋ ਰਹੇ ਨੇ। ਲਗਾਤਾਰ ਜਿਹੜੇ ਕਿ ਕਾਲਸ ਜਿਹੜੀਆਂ ਕਿ ਆ ਰਹੀਆਂ ਨੇ, ਫੋਨ ਆ ਰਹੇ ਨੇ ਔਰ ਇੱਥੇ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਨੇ ਉਹ ਜਿਹੜੇ ਹੜ੍ਹ ਪ੍ਰਭਾਵਿਤ ਖੇਤਰਾਂ ਤੋਂ ਜਿਹੜੇ ਮੁਸ਼ਕਿਲਾਤਾਂ ਦੇ ਵਿੱਚ ਫੋਨ ਕਰ ਰਹੇ ਨੇ, ਸਹਾਇਤਾ ਲਈ ਫੋਨ ਕਰ ਰਹੇ ਨੇ, ਉਹਨਾਂ ਦਾ ਫੋਨ ਸੁਣ ਕੇ ਉਹਨਾਂ ਨੂੰ ਸਹਾਇਤਾ ਮੁਹੱਈਆ ਕਰਵਾ ਰਹੇ ਨੇ। Jalandhar ਦੇ ਸਰਕਿਟ ਹਾਊਸ ਵਿਖੇ ਜਿੱਦਾਂ ਕਿ ਇਸ ਵਕਤ ਦਿਖਾ ਰਹੇ ਹਾਂ ਕਿ ਸੂਬਾ ਪੱਧਰੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਲੋਕਾਂ ਵਾਸਤੇ ਕੰਟਰੋਲ ਰੂਮ ਸਥਾਪਿਤ ਕਰ ਦਿੱਤਾ ਗਿਆ ਹੈ। ਕੈਮਰਾਮੈਨ ਵਿਕਰਮ ਕੁਮਾਰ ਦੇ ਨਾਲ ਚਿਰਾਗ ਸ਼ਰਮਾ, Ajit Web TV, Jalandhar.